Public Samananews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਸਮਾਣਾ ਸ਼ਹਿਰ ਦੇ ਵਿੱਚ, ਕਿਉਂਕਿ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਜਿਹੜੀ ਯਾਤਰਾ ਹੈ ਪੂਰੇ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ ਤੇ ਅੱਜ ਜਿਹੜੀ ਸੁਖਬੀਰ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਸਮਾਣਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਮਾਣਾ ਸ਼ਹਿਰ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਉਹਨਾਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਇਹਨਾਂ ਦੇ ਵੱਲੋਂ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ।
ਸਰਦਾਰ ਕਪੂਰ ਜੀ ਪਾਸਾ shiromani_akali_dal ਬੋਲੇ ਸੋ ਨਿਹਾਲ।
ਹੈ। ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਮਾਣਾ ਸ਼ਹਿਰ ਦੇ ਅੰਦਰ ਪੰਜਾਬ ਬਚਾਓ ਯਾਤਰਾ ਜਿਹੜੀ ਕੱਢ ਰਹੇ ਨੇ, ਸਾਰਾ ਹੀ ਸਮਾਣਾ ਸ਼ਹਿਰ ਅੱਜ ਰੋਡ ਦੇ ਉੱਤੇ ਨਿਕਲਿਆ ਹੋਇਆ ਹੈ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਆਈਡੀਓਲੋਜੀ ਐਕਸੈਪਟ ਕਰਦੇ ਹਾਂ। ਐਨ ਕੇ ਸ਼ਰਮਾ ਜੀ ਨੂੰ ਇੱਕ ਇੱਕ ਵੋਟ ਪਾ ਕੇ ਅਸੀਂ ਉਹਨਾਂ ਨੂੰ ਜਿਤਾਵਾਂਗੇ। ਅਸੀਂ ਆਪਣਾ ਲੋਕ ਸਭਾ ਐਮਪੀ ਬਣਾ ਕੇ ਉਹਨਾਂ ਨੂੰ ਦਿੱਲੀ ਦੀ ਸਰਕਾਰ ਦੇ ਵਿੱਚ ਭੇਜਾਂਗੇ, ਜੋ ਕਿ ਸਾਡੇ ਸ਼ਹਿਰ ਦਾ ਵਧੀਆ ਵਿਕਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕਦੇ ਹੋ ਵਰਕਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਐਨ ਕੇ ਸ਼ਰਮਾ ਨੇ ਪਟਿਆਲਾ ਲੋਕ ਸਭਾ ਤੋਂ ਉਤਾਰੇ ਗਏ ਨੇ ਮੈਦਾਨ ਦੇ ਵਿੱਚ, ਕਿਉਂਕਿ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਬਲਬੀਰ, ਲਗਾਤਾਰ ਜਿਹੜੇ ਕੈਂਡੀਡੇਟ ਨੇ ਸਾਰੇ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਪਰ ਅੱਜ ਜਿਹੜਾ ਸਮਾਣਾ ਦੇ ਵਿੱਚ ਪੰਜਾਬ ਬਚਾਓ ਯਾਤਰਾ ਦਾ ਜਿਹੜਾ ਉਤਸ਼ਾਹ ਹੈ ਲਗਾਤਾਰ ਦੇਖਣ ਨੂੰ ਮਿਲ ਰਿਹਾ। ਸੋ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ, ਬੋਲੇ ਸੋ ਨਿਹਾਲ। ਅੱਜ ਸਾਨੂੰ ਬਹੁਤ ਵਧੀਆ ਮਾਹੌਲ ਲੱਗ ਰਿਹਾ ਹੈ ਤੇ ਬਹੁਤ ਹੀ ਜਨਤਾ ਸਾਡੀ ਬਹੁਤ ਹੀ ਖੁਸ਼ ਹੈ ਕਿ ਸਾਨੂੰ ਸਾਡੇ ਪੁਰਾਣੇ ਲੀਡਰ ਵਾਪਸ ਆ ਰਹੇ ਨੇ, ਸਾਡੇ ਸ਼ਹਿਰ ਦੇ ਵਿੱਚ ਆ ਰਹੇ ਨੇ। ਲੋਕੀ ਅੱਡੀਆਂ ਭਾਰ ਹੋਏ ਪਏ ਨੇ ਕਿ ਕਦੋਂ ਸੁਖਬੀਰ ਬਾਦਲ ਸਾਹਿਬ ਸਾਡੇ ਵਿੱਚ ਆ ਜਾਣ ਤੇ ਅਸੀਂ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਕਰੀਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਰਵਾਇਤੀ ਪਾਰਟੀ ਹੈ ਜਿਹੜੀ ਗਰਾਊਂਡ 'ਚ ਉੱਠੀ ਹੋਈ ਹੈ, ਲੋਕਾਂ ਦੇ ਦਿਲਾਂ ਤੱਕ ਪਹੁੰਚੀ ਹੋਈ ਹੈ ਤੇ ਅੱਜ ਵੀ ਉਹ ਲੋਕਾਂ ਦੇ ਦਿਲਾਂ ਤੇ ਉੱਦਾਂ ਹੀ ਰਾਜ ਕਰਦੀ ਹੈ ਜਿਵੇਂ ਪਿੱਛੇ 15 ਸਾਲ ਅਸੀਂ ਰਾਜ ਕਰਕੇ 10 ਸਾਲ ਗਏ ਆ ਤੇ ਉੱਦਾਂ ਹੀ ਸਾਨੂੰ ਆਸ ਹੈ।
ਕਿੰਨੀਆਂ ਸੀਟਾਂ ਜਿੱਤੇਗਾ ਅਕਾਲੀ ਦਲ?
ਸਾਨੂੰ ਅੱਜ ਵੀ ਆਸ ਹੈ ਕਿ ਅਸੀਂ 13 ਦੀਆਂ 13 ਸੀਟਾਂ ਲੈ ਕੇ ਜਾਵਾਂਗੇ, ਜੋ ਸਾਡਾ ਮਾਹੌਲ ਚੱਲਦਾ ਹੈ, ਜਿੰਨਾ ਲੋਕਾਂ ਦੇ ਵਿੱਚ ਅਕਾਲੀ ਦਲ ਦਾ ਕਰੇਜ਼ ਹੈ।
ਜਿੰਦਾਬਾਦ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਧੰਨਵਾਦ ਕਰਦਾ।
ਰਿਕਾਰਡ ਤੋੜ ਸਮਾਣੇ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ ਰਿਕਾਰਡ ਤੋੜ ਇਕੱਠ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਆਪਣੇ ਮੂੰਹ ਦਾ ਕਹਿਣਾ ਸੀ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਆਇਆ, ਪਰ ਮੈਂ ਇਹੀ ਜਿਹੀ ਪੰਜਾਬ ਬਚਾਓ ਰੈਲੀ ਯਾਤਰਾ ਮੈਂ ਕਦੇ ਦੇਖੀ ਨਹੀਂ ਹੈ। ਇੱਕ ਰਿਕਾਰਡ ਟੁੱਟਿਆ ਹੈ। ਮੈਂ ਸਾਰੇ ਲੋਕਾਂ ਦਾ, ਸਮਾਣੇ ਨਿਵਾਸੀਆਂ ਦਾ, ਸਾਰੀ ਕੰਸਟੀਚੁਐਂਸੀ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ 2500 ਟਰੈਕਟਰ ਲੈ ਕੇ ਆਏ ਨੇ ਅੱਜ ਉਹ।
ਪ੍ਰਧਾਨ ਜੀ, ਬਹੁਤ ਵੱਡਾ ਸਵਾਲ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ 13 ਸੀਟਾਂ ਜਿੱਤਾਂਗੇ, ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਲਓ ਵੀ ਥੋੜੇ ਦਿਨ ਪਹਿਲਾਂ ਸਮਰਾਟ ਪੈਲਸ ਦੇ ਵਿੱਚ ਉਹਨਾਂ ਨੇ ਇਕੱਠ ਕੀਤਾ ਸੀ। ਅਸੀਂ ਉਹ ਰੈਲੀ ਕੈਂਸਲ ਕੀਤੀ ਸੀ ਆਪਣੀ, ਕਿਉਂਕਿ 8 ਤਰੀਕ ਦੀ ਸਾਡੀ ਸੀ, 8 ਤਰੀਕ ਉਹਨਾਂ ਦੀ ਸੀ। ਉਹਨਾਂ ਨੇ ਜਿਹੜਾ ਮੈਨੂੰ ਦੱਸਿਆ ਹੈ ਕਿ ਸਾਡੀ 3500 ਕੁਰਸੀ ਲੱਗੀ ਸੀ, 3500 ਦੇ ਵਿੱਚੋਂ 500 ਕੁਰਸੀ ਖਾਲੀ, 3000 ਸੀ। 3000 ਮੇਰਾ ਖਿਆਲ ਸਾਡਾ 10 ਥਾਂ ਦੇ ਘੱਟ ਦਿੱਤਾ 9 ਹਲਕਿਆਂ ਦੇ ਵਿੱਚ, ਕੱਲੇ ਕੱਲੇ ਦੇ ਵਿੱਚ ਉਹ ਸੀਗਾ। ਸੋ ਉਹ ਤਾਂ ਹੁਣ ਕਿਤੇ ਸਟੈਂਡ ਹੀ ਨਹੀਂ ਕਰਦੇ, ਜੋ ਮਰਜ਼ੀ ਕਹੀ ਜਾਣ। ਅੱਜ ਤਾਂ ਉਹ ਚਾਹੇ 13-0 ਕਹਿ ਲਓ, ਚਾਹੇ 13 ਕਹਿ ਲਓ, ਇੱਕੋ ਗੱਲ ਹੈ। 0 ਤੇ ਉਹਨਾਂ ਦੀ ਗੱਲ ਖੜੀ ਹੈ, ਇੱਦੋਂ ਉਹਨਾਂ ਨੇ ਬਦਲਣਾ ਨਹੀਂ ਗਾ। ਅੱਜ shiromani_akali_dal ਦੀ ਲੋਕ ਗੱਲ ਕਰ ਰਹੇ ਨੇ ਕਿ ਜੋ shiromani_akali_dal ਨੇ ਮੇਰੇ ਨਾਲ ਬਾਅਦ ਤੁਹਾਨੂੰ ਪਤਾ ਵੀ ਸਮਾਣੇ ਦੇ ਵਿੱਚ ਕਿੰਨਾ ਕੰਮ ਕੀਤਾ। ਆਹ ਨਿਸ਼ਾਨ ਸਿੰਘ ਬੈਠੇ ਨੇ ਸਾਡੇ, ਇਹ ਈਓ ਸੀ ਸਾਡੇ, ਇੰਨਾ ਕੰਮ ਕਰਾਇਆ, ਇੱਕ ਰਿਕਾਰਡ ਤੋੜ ਕੰਮ ਕਰਵਾਇਆ। ਆਹ ਮੋਦਗਿਲ ਜੀ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੀ, ਪੰਡਿਤ ਜੀ ਨੇ ਸਾਡੇ, ਇਹਨਾਂ ਤੋਂ ਸਿੱਖਿਆ ਲੈ ਕੇ ਅਸੀਂ ਕੰਮ ਕਰਦੇ ਹਾਂ। ਤੇ ਇੱਕ ਰਿਕਾਰਡ ਮੇਰਾ ਖਿਆਲ ਹੈ ਵੀ ਨਾਰਥ ਇੰਡੀਆ ਦਾ ਪਹਿਲਾ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਸਮਾਣੇ ਦੇ ਵਿੱਚ ਲਾਇਆ। ਮਿਊਨਿਸਪੈਲਿਟੀ ਦਾ ਦਫ਼ਤਰ ਇਹ ਲੱਗਦਾ ਸੀ ਵੀ ਅੱਜ ਵੀ ਡਿੱਗਿਆ, ਕੱਲ੍ਹ ਨੂੰ ਵੀ ਡਿੱਗਿਆ, ਉਹ ਵੀ ਸਾਰਾ ਨਵਾਂ ਬਣਾਇਆ ਸੀਗਾ। ਆਹ ਸਾਡੇ ਦੋ ਪੁਲ ਸੀਗੇ ਜਿਹਨੂੰ ਅਸੀਂ ਖੂਨੀ ਪੁਲ ਕਹਿੰਦੇ ਸੀਗੇ, ਬੰਮਣੇ ਵਾਲਾ ਤੇ ਘਿਉਰੇ ਵਾਲਾ, ਉਹ ਦੋਵੇਂ ਦੇ ਦੋ ਬਹੁਤ ਵੱਡੇ ਪੁਲ ਬਣਵਾਏ ਨੇ। 5 ਗ੍ਰਿਡ ਮੇਰਾ ਖਿਆਲ ਹੈ ਵੀ ਸਾਰੇ ਪੰਜਾਬ ਦੇ ਵਿੱਚ ਰਿਕਾਰਡ ਹੋਣਾ, 5 ਗ੍ਰਿਡ ਸਮਾਣੇ ਦੇ ਵਿੱਚ ਬਣੇ। ਜਿੰਨੀ ਪਾਰਕ ਜਿਹੜੀ ਸਮਾਣੇ ਦੇ ਵਿੱਚ ਦੇਖ ਕੇ ਆਏ ਹੋ ਤੁਸੀਂ, ਇੱਕ ਗੱਲ ਕੀ ਜਿਹੜੀ ਮਰਜ਼ੀ ਗੱਲ ਕਰਕੇ ਦੇਖ ਲਓ, ਸ਼ਮਸ਼ਾਨ ਘਾਟ ਸਮਾਣੇ ਦਾ ਪੰਜਾਬ 'ਚ ਨਹੀਂ ਹੋਣਾ ਚਾਹੀਦਾ, ਸ਼ਮਸ਼ਾਨ ਘਾਟ ਦਾ ਹੈਗਾ। ਜਿਹੜਾ ਕੁੜੀਆਂ ਦਾ ਸਕੂਲ ਹੈ, ਮੇਰਾ ਖਿਆਲ ਹੈ ਕਿੰਨੀਆਂ ਕੁ ਮਿੰਨਤਾਂ ਕੀਤੀਆਂ ਨੇ, ਕਿੰਨੇ ਕੁ ਰੋਣੇ ਰੋਏ ਨੇ ਕਿ ਸਾਡਾ ਅਪਗ੍ਰੇਡ ਹੋਣਾ ਚਾਹੀਦਾ, ਉਹ ਵੀ ਅਪਗ੍ਰੇਡ shiromani_akali_dal ਨੇ ਕੀਤਾ ਹੈ। ਜੇ ਫਾਇਰ ਬ੍ਰਿਗੇਡ ਦੀ ਗੱਲ ਕਰੀਏ, ਇੱਥੇ ਫਾਇਰ ਬ੍ਰਿਗੇਡ ਹੈ ਹੀ ਨਹੀਂ ਸੀ, ਹਜ਼ਾਰਾਂ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ ਸੀ ਇੱਥੇ ਪਾਤੜਾਂ ਦਾ ਤੇ ਕੋਈ ਨਹੀਂ ਸੀ, ਤੇ ਉਹ ਵੀ ਅਸੀਂ ਵੱਡੇ ਬਾਦਲ ਸਾਹਿਬ ਨੂੰ ਕਹਿ ਕੇ ਉਹ ਮੰਗਵਾਇਆ ਸੀ। ਅੱਜ 3 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਕੰਮ ਕਰਦੀਆਂ ਨੇ। ਜੇ ਆਪਾਂ ਗਿਣਤੀ ਕਰਨ ਲੱਗੇ ਤਾਂ ਗਿਣਤੀ ਤਾਂ ਹੋ ਨਹੀਂ ਸਕਦੀ, ਇੰਨੇ ਕੰਮ ਹੋਏ ਨੇ। ਅਸੀਂ ਪਿਛਲੀ ਵਾਰੀ ਇੱਕ ਚਾਰਟ ਬਣਾਇਆ ਸੀ, ਚਾਰਟ ਦੇ ਵਿੱਚ ਲੋਕ ਦੇਖ ਕੇ ਹੱਸਦੇ ਸੀ ਕਿ ਜਾਂ ਇੰਨੇ ਕੰਮ ਵੀ ਹੋ ਸਕਦੇ ਨੇ। ਸੋ ਹੁਣ ਮੈਂ ਬਾਦਲ ਨੇ ਕੱਲੀ ਕੱਲੀ ਗੱਲ ਦੱਸੀ, ਉਹਨੇ ਇਹ ਵੀ ਗੱਲ ਕਹੀ ਕਿ ਮੈਂ ਛਾਤੀ ਤਾਣ ਕੇ ਕਹਿੰਦਾ ਵੀ ਕੇਸ ਕਰਨ ਮੇਰੇ ਤੇ। ਇਹ ਹੁਣ ਪਹਿਲਾਂ ਉਹਦੇ ਮੰਤਰੀ ਨੇ ਕਿਹਾ ਸੀ ਨਾ ਕਿ ਵੀ ਅਸੀਂ ਇਹਨੂੰ ਹੋਟਲ ਬਣਾਵਾਂਗੇ, ਇਹ ਕਹਿੰਦਾ ਹੁਣ ਸਕੂਲ ਬਣਾਵਾਂਗੇ। ਪਹਿਲਾਂ ਨਹਿਰ ਦੀ ਗੱਲ ਕੀਤੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੇਸ ਪਾਇਆ। ਇੱਕ ਗੱਲ ਦੱਸ ਦਿਓ ਜਿਹੜੀ ਉਹਨੇ ਕਹੀ ਹੋਵੇ ਸਿਰੇ ਚੜੀ ਹੋਈ, ਇੱਕ ਵੀ।
ਇਹ ਦੇਖੋ, ਲੋਕਾਂ ਨੂੰ ਕਹਿਣ ਖਾਤਰ ਬਹੁਤ ਵਧੀਆ ਗੱਲ ਲੱਗਦੀ ਹੈ, ਚੰਗੀ ਗੱਲ ਲੱਗਦੀ ਹੈ, ਪਰ ਜੋ ਚੈਲੰਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਹਨੂੰ ਐਕਸੈਪਟ ਕਰਨਾ ਚਾਹੀਦਾ। ਕਦੇ ਐਕਸੈਪਟ ਕੀਤਾ ਉਹਨਾਂ ਨੇ? ਸੋ ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਜਿਹੜਾ ਬੰਦਾ ਹਜ਼ਾਰਾਂ ਕਰੋੜਾਂ ਰੁਪਈਆ ਲਾ ਕੇ ਐਡੇ ਐਡੇ ਪ੍ਰੋਜੈਕਟ ਬਣਾਉਂਦਾ ਹੈ, ਉਹ ਕੱਚੇ ਪੈਰੀਂ ਨਹੀਂ ਬਣਾਉਂਦਾ ਹੈ, ਸਾਰਾ ਕੁਝ ਪੱਕੇ ਪੈਰੀਂ ਕਰਕੇ ਕਰਦਾ ਹੈ।
ਕੀ ਕਹਿਣਾ ਚਾਹੋਗੇ? ਪਟਿਆਲਾ ਲੋਕ ਸਭਾ ਤੋਂ ਤੁਹਾਨੂੰ ਅਕਾਲੀ ਦਲ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਕਹਿਣ ਨੂੰ ਕੁਛ ਰਿਹਾ ਨਹੀਂ, ਰੱਖੜਾ ਸਾਹਿਬ ਨੇ ਸਾਰੀਆਂ ਗੱਲਾਂ ਕਰਤੀਆਂ। ਅੱਜ ਦਾ ਜਿਹੜਾ ਇਹ ਪੰਜਾਬ ਬਚਾਓ ਯਾਤਰਾ ਹੋਈ ਆ, ਮੈਨੂੰ ਨਹੀਂ ਲੱਗਦਾ ਕੋਈ ਸਮਾਣਾ ਹਲਕੇ ਦਾ ਵਿਅਕਤੀ ਆਪਣੇ ਘਰ ਹੋਵੇ। ਤੁਸੀਂ ਦੇਖੋ ਵੀ 4-4 5 ਹਜ਼ਾਰ ਟਰੈਕਟਰਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ, ਸਾਰਾ ਸ਼ਹਿਰ ਬਾਜ਼ਾਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਰੱਖੜਾ ਸਾਹਿਬ ਦਾ welcome ਕਰਨ ਵਾਸਤੇ ਆਇਆ। ਸੋ ਮੈਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਪੰਜਾਬ ਦੇ ਲੋਕ ਦੁਬਾਰਾ ਫੇਰ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ, ਪਰਮਾਤਮਾ ਕਿਰਪਾ ਕਰੂਗਾ, ਜ਼ਮਾਨਤਾਂ ਜ਼ਬਤ ਹੋਣਗੀਆਂ ਸਾਡੇ।
ਸ਼ਰਮਾ ਜੀ, ਮੁਕਾਬਲੇ ਨੂੰ ਕਿੱਦਾਂ ਦੇਖਦੇ ਹੋ? ਮਹਾਰਾਣੀ ਪ੍ਰਨੀਤ ਕੌਰ, ਡਾਕਟਰ ਧਰਮਵੀਰ ਗਾਂਧੀ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਜਿਹੜਾ ਪ੍ਰਚਾਰ ਕਰਿਆ ਜਾ ਰਿਹਾ।
ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ ਤਾਂ ਪਾਰਟੀਆਂ ਬਦਲ ਕੇ ਟਿਕਟਾਂ ਲੈ ਕੇ ਨਾ ਆਉਂਦੇ। ਇਹਨਾਂ ਦੀ ਕਾਰਗੁਜ਼ਾਰੀ ਜ਼ੀਰੋ ਰਹੀ। ਕਿਰਦਾਰ ਇਹਨਾਂ ਦਾ ਇਹ ਆ ਵੀ ਤਿੰਨ ਤਿੰਨ ਪਾਰਟੀਆਂ ਬਦਲ ਕੇ ਆ ਰਹੇ ਆ। ਸੋ ਪੰਜਾਬ ਦੇ ਲੋਕਾਂ ਨੇ ਦੋ ਵਾਰੀ ਜਿਹੜੀ ਫਰਾਡ ਨਾਲ ਸਰਕਾਰ ਪੰਜਾਬ 'ਚ ਕਾਂਗਰਸ ਨੇ ਔਰ ਆਮ ਆਦਮੀ ਪਾਰਟੀ ਨੇ ਬਣਾਈ, ਉਹ ਤੋਂ ਅੱਕ ਗਏ, ਥੱਕ ਗਏ। ਹੁਣ ਫੇਰ ਪੰਜਾਬ ਦੇ ਅੰਦਰ ਕਿਰਦਾਰ ਦੀ ਔਰ ਕਾਰਗੁਜ਼ਾਰੀ ਦੀ ਪੋਲਿਟਿਕਸ ਹੋਊਗੀ, ਪੰਜਾਬ ਦੀ ਡਿਵੈਲਪਮੈਂਟ ਦੀ ਪੋਲਿਟਿਕਸ ਹੋਊਗੀ। ਪੰਜਾਬੀ ਦੁਬਾਰਾ ਫਿਰ shiromani_akali_dal ਨੂੰ ਜਾਣਗੇ ਔਰ ਇਹ ਗੱਲ ਬਿਲਕੁਲ ਕਲੀਅਰ ਹੋ ਗਈ, ਬਸ ਰਿਜ਼ਲਟ ਆਉਣਾ ਬਾਕੀ ਆ। ਮੈਨੂੰ ਨਹੀਂ ਲੱਗਦਾ ਕੋਈ ਦੂਰ ਦੂਰ ਤੱਕ ਜਿਹੜਾ ਮੁਕਾਬਲਾ ਹੋਊ, ਕਈ ਲੱਖਾਂ ਵੋਟ ਤੋਂ ਅਸੀਂ ਇਹ ਸੀਟ ਜਿੱਤਾਂਗੇ।
ਡਾਕਟਰ ਗਾਂਧੀ ਨੇ ਪਿਛਲੇ ਦਿਨੇ ਇੱਕ ਕਾਨਫਰੰਸ ਰਾਹੀਂ ਕਿਹਾ ਸੀਗਾ ਐਨ ਕੇ ਸ਼ਰਮਾ ਕੱਲ੍ਹ ਦਾ ਜਵਾਕ ਹੈ। ਉਹ ਤੁਸੀਂ ਉਹਦੀ ਸਿਹਤ ਬਾਰੇ ਲੈ ਕੇ ਕੋਈ ਨੁਕਤਾਚੀਨੀ ਹੋਈ ਸੀਗੀ, ਅੱਜ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਉਸ ਵਿੱਚ ਕੀ ਕਹਿਣਾ?
ਤੁਸੀਂ ਐਸਾ ਕੀ ਕਿਹਾ ਸੀਗਾ ਉਹਦੀ ਸਿਹਤ ਨੂੰ ਲੈ ਕੇ?
ਮੈਂ ਉਹਦੀ ਸਿਹਤ ਨੂੰ ਲੈ ਕੇ ਕੁਝ ਨਹੀਂ ਕਿਹਾ, ਮੈਂ ਤਾਂ ਜੋ ਉਹਨੇ ਕਿਹਾ ਇੰਟਰਵਿਊ 'ਚ ਵੀ ਮੈਨੂੰ ਅੱਖ ਤੇ ਨਹੀਂ ਦਿਖਦਾ, ਮੇਰੇ ਤੋਂ ਚੱਲ
ਮੇਰੇ ਕੋਲ ਵੀਡੀਓ ਪਈ ਹੈ।
ਸਮਾਣਾ ਦੇ ਸ਼ਰਮਾ ਜੀ, ਸਮਾਣਾ ਦੇ ਵਿੱਚ ਉਹ ਜਦੋਂ ਵੀ ਆਉਂਦੇ ਨੇ, ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਨੇ, ਮੇਰੇ ਸਿਹਤ ਬਾਰੇ ਬੋਲਿਆ ਸੀ ਤੁਹਾਡੇ ਵੱਲੋਂ।
ਨਹੀਂ ਹੁੰਦਾ। ਸਿਹਤ ਬਾਰੇ ਤਾਂ ਉਹਨਾਂ ਨੇ ਖੁਦ ਹੀ ਇੰਟਰਵਿਊ 'ਚ ਬੋਲਿਆ, ਜੋ ਉਹਨਾਂ ਨੇ ਬੋਲਿਆ ਮੈਂ ਤਾਂ ਉਹੀ ਰਿਪੀਟ ਕਰਿਆ। ਤਾਂ
ਨਹੀਂ, ਉਹਨੇ ਇਹ ਕਿਹਾ ਵੀ ਮੈਨੂੰ ਐਨ ਕੇ ਸ਼ਰਮਾ ਬੋਲਿਆ।
ਐਨ ਕੇ ਸ਼ਰਮਾ ਤਾਂ ਬੋਲੂਗਾ ਜਾਂ ਤੁਸੀਂ ਤਿੰਨ ਤਿੰਨ ਪਾਰਟੀਆਂ ਬਦਲ ਕੇ ਤਿੰਨ ਵਾਰੀ ਪਾਰਟੀ ਬਣ ਕੇ ਤਿੰਨ ਅਲੱਗ-ਅਲੱਗ ਚੋਣ ਨਿਸ਼ਾਨ ਨਾਲ ਉਹਨਾਂ ਨੇ ਜਿੱਤੀ, ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ। ਕੇਜਰੀਵਾਲ ਨਾਲ ਲੜਾਈ ਕਰਕੇ 2.5 ਸਾਲ ਬਾਅਦ ਘਰ ਬੈਠ ਗਿਆ ਤੇ ਲੋਕਾਂ ਦੇ ਤਾਂ 2.5 ਸਾਲ ਬਰਬਾਦ ਹੋ ਗਏ ਨਾ ਜੀ। ਬਾਕੀ ਮੈਂ ਕੁਛ ਨਹੀਂ ਕਿਹਾ, ਜੋ ਉਹਨਾਂ ਨੇ ਇੰਟਰਵਿਊ 'ਚ ਕਿਹਾ ਵੀ ਮੇਰੀ ਸਿਹਤ ਠੀਕ ਨਹੀਂ, ਮੈਂ ਕਿਹਾ ਵੀ ਜੇ ਸਿਹਤ ਠੀਕ ਨਹੀਂ ਤਾਂ ਆਰਾਮ ਕਰਨਾ ਚਾਹੀਦਾ, ਜ਼ਰੂਰੀ ਤੁਹਾਡੀ ਸਾਰੀ ਜ਼ਿੰਦਗੀ ਇਲੈਕਸ਼ਨ ਹੀ ਲੜਨੇ ਆ। ਬਾਕੀ ਮੈਂ ਉਹਨਾਂ ਦਾ ਸਤਿਕਾਰ ਕਰਦਾ, ਆਦਰ ਕਰਦਾ, ਵਧੀਆ ਡਾਕਟਰ ਆ ਪਰ ਵਧੀਆ ਐਡਮਿਨਿਸਟ੍ਰੇਟਰ ਨਹੀਂ ਹੋ ਸਕਦੇ।
ਠੀਕ ਹੈ ਜੀ, ਠੀਕ।